ਮਾਤਾ ਭਾਗ ਕੌਰ ਜੀ ਦਾ ਜਨਮ ਸਥਾਨ ਪਿੰਡ ਬੜੀ ਚਬਾਲ, ਜ਼ਿਲ੍ਹਾ ਤਰਨਤਾਰਨ ਸਾਹਿਬ ਹੈ ਜੀ। ਅੰਤਿਮ ਸਥਾਨ ਇਹ ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ ਸਟੇਟ ਮਾਨਪਾਲ। ਇਸ ਗੜੀ ਦੇ ਇਸ ਸਥਾਨ ਦੇ ਦੋ ਰਾਜੇ ਸੀ, ਬਾਲਾ ਰਾਓ ਅਤੇ ਰੁਸਤਮ ਰਾਓ। ਇਹਨਾਂ ਨੂੰ ਉਸ ਵੇਲੇ ਦੀ ਹਕੂਮਤ ਨੇ ਪੂਨੇ ਦੇ ਨੇੜੇ ਸਤਾਰਾ ਕਿਲ੍ਹੇ ਵਿੱਚ ਉਮਰ ਕੈਦ ਕਰਕੇ ਬੰਦੀ ਬਣਾ ਰੱਖੇ ਸੀ। ਉਥੇ ਦੋ ਗੁਰਮੁਖ ਗੁਰਸਿੱਖ ਪਹਿਰੇਦਾਰ ਹਰ ਰੋਜ਼ ਗੁਰਬਾਣੀ ਸਾਹਿਬ ਜੀ ਦਾ ਪਾਠ ਕਰਦੇ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਇਹ ਬਾਣੀ ਸੁਣ ਕੇ ਰਾਜੇ ਕਹਿਣ ਲੱਗੇ, ਤੁਹਾਡੇ ਗੁਰੂ ਇੰਨੇ ਬਲਵਾਨ ਹਨ, ਸਾਡੇ ਬੰਧਨ ਤੇ ਦੁੱਖ ਕੱਟਣਗੇ। ਗੁਰਸਿੱਖਾਂ ਨੇ ਕਿਹਾ, ਤੁਸੀਂ ਸੇਵਾ ਸਿਮਰਨ ਭਗਤੀ ਕਰਿਆ ਕਰੋ, ਗੁਰੂ ਮਹਾਰਾਜ ਤੁਹਾਡੇ ਦੁੱਖ ਤੇ ਬੰਧਨ ਜ਼ਰੂਰ ਕੱਟਣਗੇ। ਤਾਂ ਰਾਜੇ ਵੀ ਸੇਵਾ ਸਿਮਰਨ ਭਗਤੀ ਕਰਨ ਲੱਗ ਪਏ। ਚਾਲੀ ਦਿਨਾਂ ਬਾਅਦ ਧੰਨ ਧੰਨ ਸਾਹਿਬ ਸ੍ਰੀ guru gobind singh ji ਮਹਾਰਾਜ ਜੇਲ੍ਹ ਦੇ ਵਿੱਚ ਪ੍ਰਗਟ ਹੋ ਕੇ ਰਾਜਿਆਂ ਨੂੰ ਦਰਸ਼ਨ ਦਿੱਤੇ ਅਤੇ ਬੰਦੀ ਛੋੜ ਕੀਤਾ, ਮਨਮਾੜ ਲਿਆ ਕੇ ਛੱਡੇ, ਜਿੱਥੇ ਹੁਣ ਗੁਰਦੁਆਰਾ ਗੁੰਬਦ ਸਾਰੇ ਸਾਹਿਬ ਬਣਿਆ ਹੈ ਜੀ। ਉਥੋਂ ਚੱਲ ਕੇ ਰਾਜੇ ਹਜੂਰ ਸਾਹਿਬ ਆਏ। ਹਜੂਰ ਸਾਹਿਬ ਤੋਂ ਮਾਤਾ ਭਾਗ ਕੌਰ ਜੀ ਰਾਜਿਆਂ ਦੀ ਰੱਖਿਆ ਕਰਦੇ ਹੋਏ ਉਹਨਾਂ ਨਾਲ ਇੱਥੇ ਜਨਵਾੜਾ ਗੜੀ ਆਏ। ਮਾਤਾ ਜੀ ਇੱਥੇ ਰਹਿਣਾ ਕੀਤਾ ਅਤੇ ਰਾਜਿਆਂ ਦੀ ਰੱਖਿਆ ਕਰਦੇ ਹੋਏ ਸੇਵਾ ਸਿਮਰਨ ਭਗਤੀ ਕਰਦੇ ਹੋਏ ਮਾਤਾ ਜੀ ਇਸ ਅਸਥਾਨ ਤੇ ਗੋਰਪੁਰੀ ਸਿਧਾਰ ਗਏ। ਮਾਤਾ ਜੀ ਦੇ ਯਾਦ ਵਿੱਚ ਇਹ ਮਾਤਾ ਜੀ ਦਾ ਅੰਤਿਮ ਸਥਾਨ ਬਣਿਆ ਹੈ ਜੀ। ਆਪੋ ਆਪਣੀ ਕਿਰਤ ਕਮਾਈ ਦਾ ਕੁਝ ਹਿੱਸਾ ਪਾ ਕੇ ਗੁਰੂ ਘਰ ਦੀ ਖੁਸ਼ੀਆਂ ਅਤੇ ਸੇਵਾ ਪ੍ਰਾਪਤ ਕਰੋ ਜੀ। ਆਪ ਜੀ ਦੀ ਸਾਰਿਆਂ ਦੀ ਯਾਤਰਾ ਸਫਲ ਹੋਵੇ, ਸਾਰਿਆਂ ਨੂੰ ਨਾਮ ਦਾ ਗੁਰਸਿੱਖੀ ਜੀਵਨ ਬਖਸ਼ੇ। ਗੁਰੂ ਪਿਆਰੀ ਸਾਧ ਸੰਗਤ ਜੀ, ਦਰਬਾਰ ਸਾਹਿਬ ਦੇ ਸਾਹਮਣੇ ਚਾਹ ਦਾ ਲੰਗਰ ਤਿਆਰ ਹੈ। ਸਮੂਹ ਸਾਧ ਸੰਗਤ ਚੱਲ ਕੇ ਚਾਹ ਛਕੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।